ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਝੋਨੇ ਦੀਆਂ ਦੋ ਅਹਿਮ ਕਿਸਮਾਂ PR 126 ਤੇ PR 131 ਬਾਰੇ। ਸੋ ਜੇ ਦੇਖਿਆ ਜਾਵੇ ਤਾਂ ਕਾਫੀ ਰਕਬਾ ਅਕਵਾਇਰ ਕੀਤਾ ਹੈ ਦੋਵਾਂ ਵੈਰਾਈਟੀਆਂ ਨੇ। ਸੋ ਸਮਾਂ ਜ਼ਿਆਦਾ ਖਰਾਬ ਨਹੀਂ ਕਰਦੇ, ਗੱਲ ਐਨ ਮੁੱਦੇ ਦੀ ਕਰਾਂਗੇ। ਆਓ ਜਾਣੀਏ ਦੋਵਾਂ ਕਿਸਮਾਂ ਦੇ ਗੁਣ ਅਤੇ ਔਗੁਣ। ਦੋਸਤੋ, PR 126 variety ਜੋ ਕਿ 90 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋਣ ਵਾਲੀ ਵੈਰਾਈਟੀ ਆ ਲਵਾਈ ਤੋਂ ਬਾਅਦ, ਅਤੇ ਕਿਸਾਨਾਂ ਦੀ ਮਨਪਸੰਦ ਵੈਰਾਈਟੀ ਆ ਕਿਉਂਕਿ ਲਗਭਗ ਇੱਕ ਸਪਰੇਅ ਦੇ ਨਾਲ ਪੱਕਣ ਵਾਲੀ ਹੈ ਕਿਸਮ। ਅਤੇ ਉਸ ਦੇ ਉਲਟ ਜੇਕਰ PR 131 ਦੇਖਿਆ ਜਾਵੇ ਤਾਂ ਲਵਾਈ ਤੋਂ ਬਾਅਦ ਲਗਭਗ 110 ਦਿਨ ਦੇ ਵਿੱਚ ਪੱਕਣ ਵਾਲੀ ਕਿਸਮ। PR 126 variety 50 ਤੋਂ ਲੈ ਕੇ 55 ਦਿਨ 'ਤੇ ਗੋਭ 'ਚ ਅਤੇ 60 ਦਿਨ ਤੱਕ ਫੁੱਲ ਨਸਾਰੇ ਦੇ ਵਿੱਚ ਆ ਜਾਂਦੀ ਹੈ ਵੈਰਾਈਟੀ। ਅਤੇ PR 131 variety ਜੋ ਕਿ 60-65 ਦਿਨ 'ਤੇ ਫੁੱਲ ਗੋਭ ਦੇ ਵਿੱਚ ਅਤੇ 70-75 ਦਿਨ 'ਤੇ ਜਾ ਕੇ ਫੁੱਲ ਨਸਾਰੇ 'ਚ ਆ ਜਾਂਦੀ ਹੈ। PR 131 ਦੇ ਚੌਲ ਪਤਲੇ ਅਤੇ ਚਮਕਦਾਰ ਹੁੰਦੇ ਆ ਅਤੇ ਇਹ ਵੈਰਾਈਟੀ ਫੰਗਸ ਵਾਲੀਆਂ ਬਿਮਾਰੀਆਂ ਦਾ ਫੁੱਲ ਟਾਕਰਾ ਕਰਦੀ ਆ ਅਤੇ ਇਹ ਵੈਰਾਈਟੀ PR 126 ਦੇ ਮੁਕਾਬਲੇ ਜ਼ਿਆਦਾ ਫੋਟ ਕਰਦੀ ਆ। ਸੋ ਨਿਸਰਨ ਤੋਂ ਬਾਅਦ PR 131 ਦਾ ਜੋ ਦ੍ਰਿਸ਼ ਹੁੰਦਾ ਹੈ ਉਹ ਇੱਕ ਦੇਖਣਯੋਗ ਹੁੰਦਾ ਹੈ, ਯਾਨੀ ਕਿ ਫਲਾਵਰਿੰਗ ਸਟੇਜ ਜਿਹੜੀ ਇਹਦੀ ਉਹ ਬਹੁਤ ਸੋਹਣੀ ਅਤੇ ਬਹੁਤ ਸ਼ਾਨਦਾਰ ਦਾਣੇ ਲੈ ਕੇ ਆਉਂਦੀ ਹੈ ਇਹ ਕਿਸਮ। ਇਸ ਵੈਰਾਈਟੀ ਦੇ ਵਿੱਚ ਫੋਕ ਦੀ ਸਮੱਸਿਆ ਬਹੁਤ ਘੱਟ ਪਾਈ ਜਾਂਦੀ ਆ, ਸੋ ਤਾਂ ਹੀ ਇਹ ਆਪਣਾ ਇੱਕ ਚੰਗਾ ਝਾੜ ਲੈ ਕੇ ਅੱਗੇ ਆਉਂਦੀ ਆ। ਸੋ ਜੇਕਰ ਇਸ ਦੇ ਉਲਟ PR 126 variety ਦੇਖੀ ਜਾਵੇ, ਸੋ ਥੋੜ੍ਹਿਆਂ ਦਿਨਾਂ ਦੇ ਵਿੱਚ ਯੂਰੀਆ ਪੂਰੀ ਹੋ ਜਾਂਦੀ ਆ ਅਤੇ ਯੂਰੀਆ ਥੋੜ੍ਹਿਆਂ ਦਿਨਾਂ ਦੇ ਵਿੱਚ ਜ਼ਿਆਦਾ ਵਰਤੋਂ ਕਰਦੇ ਆ ਕਿਸਾਨ ਇਸ ਵੈਰਾਈਟੀ ਦੇ ਵਿੱਚ। ਸੋ ਇਸ ਕਰਕੇ ਇਸ ਵੈਰਾਈਟੀ ਦੇ ਵਿੱਚ ਗੋਭ ਦੀ ਸੁੰਡੀ, ਸਟੈਮ ਬੋਰਰ ਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ, ਜਾਂ ਫਿਰ ਇਹਨਾਂ ਦਿਨਾਂ ਦੇ ਵਿੱਚ ਪੱਤਾ ਲਪੇਟ ਸੁੰਡੀ ਯਾਨੀ ਕਿ ਲੀਫ ਫੋਲਡਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਸੇ ਕਰਕੇ ਇਸ ਵੈਰਾਈਟੀ ਦੇ ਵਿੱਚ ਓਵਰਡੋਜ਼ ਯੂਰੀਆ ਦੀ ਵਰਤੋਂ ਨਾ ਕੀਤੀ ਜਾਵੇ ਅਤੇ ਥੋੜ੍ਹਿਆਂ ਦਿਨਾਂ ਦੇ ਵਿੱਚ ਇਸ ਦੀ ਯੂਰੀਆ ਖਤਮ ਕਰਕੇ ਉਸ ਤੋਂ ਬਾਅਦ ਇੱਕ ਹਫ਼ਤੇ ਦੇ ਵਕਫੇ 'ਤੇ ਇੱਕ ਚੰਗਾ ਅਤੇ ਵਧੀਆ ਕੀਟਨਾਸ਼ਕ ਵਰਤਣਾ ਹੈ, ਤਾਂ ਕਿ ਅੱਗੇ ਜਾ ਕੇ ਆਪਾਂ ਨੂੰ ਫੋਕੀ ਮੁੰਜਰ ਜਾਂ ਫਿਰ ਚਿੱਟੀ ਮੁੰਜਰ ਦਾ ਸਾਹਮਣਾ ਨਾ ਕਰਨਾ ਪਵੇ। ਅਤੇ ਲੀਫ ਫੋਲਡਰ ਦੀ ਰਹੀ ਗੱਲ ਪੱਤਾ ਲਪੇਟ ਦੀ, ਉਹ ਕੋਈ ਬਹੁਤਾ ਨੁਕਸਾਨ ਨਹੀਂ ਕਰਦੀ ਗੀ। ਸੋ ਸਟੈਮ ਬੋਰਰ ਦੀ ਰੋਕਥਾਮ ਦੇ ਲਈ ਆਪਾਂ ਚੰਗਾ ਇਨਸੈਕਟੀਸਾਈਡ ਵਰਤਣਾ ਹੈ। ਅਤੇ ਦੋਸਤੋ, ਕੋਸ਼ਿਸ਼ ਕਰੋ ਕਿ ਜਦੋਂ ਇਹ ਕਿਸਮ ਨਸਾਰੇ 'ਤੇ ਆਉਂਦੀ ਆ, ਸੋ ਇਸ ਦੇ ਵਿੱਚ ਅੰਨ੍ਹੇਵਾਹ ਪਾਣੀ ਦੀ ਵਰਤੋਂ ਨਹੀਂ ਕਰਨੀ, ਜ਼ਮੀਨ ਦੇ ਵਿੱਚ ਪਾਣੀ ਰੋਕ ਕੇ ਨਹੀਂ ਰੱਖਣਾ, ਕਿਉਂਕਿ ਇਸ ਵੈਰਾਈਟੀ ਨੂੰ ਜ਼ਿਆਦਾਤਰ ਸਮੱਸਿਆ ਆਉਂਦੀ ਹੈ ਪਟਾਕਾ ਰੋਗ ਦੀ, ਹਲਦੀ ਰੋਗ ਦੀ, ਫਾਲਸ ਮੱਟ, ਗਟੋਡੀ ਰੋਗ, ਗਟੋਲੀ ਰੋਗ। ਸੋ ਜੋ ਵੀ ਇਲਾਕਿਆਂ ਦੇ ਵਿੱਚ ਵੱਖ-ਵੱਖ ਨਾਮ ਦੇ ਨਾਲ ਇਹ ਬਿਮਾਰੀ ਜਾਣੀ ਜਾਂਦੀ ਹੈ, ਸਕਰੀਨ ਦੇ ਉੱਪਰ ਫੋਟੋ ਚੱਲ ਰਹੀ ਹੈ, ਤੁਸੀਂ ਪਹਿਚਾਣ ਸਕਦੇ ਹੋ ਬਿਮਾਰੀ ਨੂੰ। ਸੋ ਆਪਾਂ ਇਸ ਦੀ ਰੋਕਥਾਮ ਕਰਨ ਦੇ ਲਈ PAU Punjab agriculture university ਵੱਲੋਂ ਰਿਕਮੈਂਡ Galileo Way, picoxystrobin plus propiconazole ਜਾਂ ਫਿਰ ਕੋਸਾਈਡ ਦੀ ਸਪਰੇਅ ਕਰਕੇ ਆਪਾਂ ਇਸ ਬਿਮਾਰੀ ਦੀ ਰੋਕਥਾਮ ਵੀ ਕਰ ਸਕਦੇ ਹਾਂ। ਪਰ ਉਸ ਦੇ ਉਲਟ ਜੇਕਰ ਦੇਖਿਆ ਜਾਵੇ ਤਾਂ ਸੋ ਜੋ ਜ਼ਿਮੀਂਦਾਰ ਦੇ ਹੱਥ ਦੇ ਵਿੱਚ ਆ, ਇਸ ਵੈਰਾਈਟੀ ਨੂੰ ਪਾਣੀ ਨਸਾਰੇ ਦੇ ਸਮੇਂ 'ਤੇ ਵੀ ਸੁਕਾ ਸੁਕਾ ਕੇ ਲਗਾਇਆ ਜਾਵੇ। ਸੋ ਮੰਨਿਆ ਕਿ ਨਸਾਰੇ ਦੇ ਸਮੇਂ 'ਤੇ ਫਸਲ ਦੇ ਵਿੱਚ ਸਿੱਲ ਰਹਿਣਾ ਜ਼ਰੂਰੀ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਆਪਣੀ ਜ਼ਮੀਨ ਦੇ ਵਿੱਚ ਪਾਣੀ ਰੋਕ ਕੇ ਰੱਖਣਾ ਹੈ। ਸੋ ਉਸ ਤੋਂ ਜੇਕਰ ਪਾਣੀ ਰੋਕ ਕੇ ਰੱਖਾਂਗੇ ਤਾਂ ਫਾਲਸ ਸਮਟ ਵਰਗੀਆਂ ਬਿਮਾਰੀਆਂ ਦਾ ਸਾਹਮਣਾ ਤਾਂ ਕਰਨਾ ਪਵੇਗਾ ਹੀ, ਪਰ ਉਸ ਦੇ ਨਾਲ ਹੋਰ ਫੰਗਸ ਵਾਲੀਆਂ ਬਿਮਾਰੀਆਂ ਜਾਂ ਫਿਰ ਜੋ ਨਸਾਰੇ ਦੇ ਸਮੇਂ 'ਤੇ ਤੇਲੇ ਦੀ ਸ਼ਿਕਾਇਤ ਆਉਂਦੀ ਆ, ਸੋ ਉਹਦੇ ਵੀ ਆਪਣੇ ਜਿਹੜੇ ਚਾਂਸ ਆ ਉਹ ਘੱਟ ਜਾਂਦੇ ਆ। ਸੋ ਆਪਾਂ ਅੰਨ੍ਹੇਵਾਹ ਪਾਣੀ ਦੀ ਵਰਤੋਂ ਨਹੀਂ ਕਰਨੀ ਗੀ, ਭਾਵੇਂ ਉਹ PR 126 variety ਆ, ਭਾਵੇਂ PR 131 ਆ ਜਾਂ ਇਸ ਤੋਂ ਇਲਾਵਾ ਹੋਰ ਕੋਈ ਵੀ ਵੈਰਾਈਟੀ ਆ। ਸੋ ਅੰਨ੍ਹੇਵਾਹ ਪਾਣੀ ਦੀ ਵਰਤੋਂ ਕਰਨ ਦੇ ਨਾਲ ਆਪਾਂ ਨੂੰ ਬਿਮਾਰੀਆਂ ਦਾ ਸਾਹਮਣਾ ਹੀ ਕਰਨਾ ਪਵੇਗਾ, ਕੋਈ ਬਹੁਤਾ ਬੈਨੀਫਿਟ ਨਹੀਂ ਮਿਲਣਾ। ਸੋ ਦੋਸਤੋ, ਜੇਕਰ PR 131 ਦੀ ਗੱਲ ਕਰੀਏ ਤਾਂ ਉਸ ਨੂੰ ਇਹ ਸਮੱਸਿਆ ਕਾਫੀ ਘੱਟ ਆਉਂਦੀ ਆ ਜਾਂ ਕਹਿ ਲਈਏ ਨਹੀਂ ਆਉਂਦੀ ਗੀ। ਸੋ ਫਾਲਸ ਸਮਟ, ਗਟੋਲੀ ਰੋਗ, ਗਡੋਡੀ ਰੋਗ, ਸੋ ਐਵੇਂ ਦੀ ਕੋਈ ਵੀ ਸਮੱਸਿਆ PR 131 variety ਦੇ ਵਿੱਚ ਕੋਈ ਨਹੀਂ ਪਾਈ ਜਾਂਦੀ। ਸੋ ਕਿੱਥੇ ਪਾਈ ਜਾਂਦੀ ਆ? ਸੋ ਜਿੱਥੇ ਨਹਿਰੀ ਪਾਣੀ ਦੀ ਵਰਤੋਂ ਜ਼ਿਆਦਾ ਹੁੰਦੀ ਆ, ਸੋ ਉਹਨਾਂ ਜ਼ਮੀਨਾਂ ਦੇ ਵਿੱਚ, ਉਹਨਾਂ ਫਸਲਾਂ ਦੇ ਵਿੱਚ ਹੋ ਸਕਦਾ ਹੈ ਕਿ ਕਿਤੇ 1% ਇਹ ਸਮੱਸਿਆ ਆ ਸਕੇ। ਵੈਸੇ ਇਸ ਵੈਰਾਈਟੀ ਨੂੰ ਇਵੇਂ ਦੀ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ ਗੀ। ਅਤੇ ਕਿਸਾਨ ਭਰਾਵੋ, ਜੇ ਗੱਲ ਇਹਦੀ ਝਾੜ ਦੀ ਕੀਤੀ ਜਾਵੇ ਤਾਂ PR 131 ਦਾ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਸਾਲਾਂ ਦੇ ਵਿੱਚ 36 ਤੋਂ ਲੈ ਕੇ 38 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਐਵਰੇਜ ਝਾੜ ਜੋ ਇਹਦਾ ਆਇਆ ਹੈ, ਯਾਨੀ ਕਿ 90 ਤੋਂ ਲੈ ਕੇ 95 ਮਣ ਤੱਕ ਜੋ ਇਸ ਦਾ ਝਾੜ ਦੇਖਣ ਨੂੰ ਮਿਲਿਆ ਹੈ PR 131 variety ਦਾ, ਜਿਸ ਵਿੱਚ ਫੋਕ ਦੀ ਬਹੁਤ ਘੱਟ ਸਮੱਸਿਆ ਆਉਂਦੀ ਆ। ਅਤੇ ਜੇਕਰ PR 126 ਦਾ ਝਾੜ ਦੇਖਿਆ ਜਾਵੇ ਤਾਂ ਪਿਛਲੇ ਸਾਲਾਂ ਦੇ ਵਿੱਚ 34 ਤੋਂ ਲੈ ਕੇ 38 ਕੁਇੰਟਲ ਤੱਕ ਇਸ ਵੈਰਾਈਟੀ ਨੇ ਵੀ ਝਾੜ ਦਿਖਾਇਆ ਹੈ। ਸੋ ਇਹ ਗੱਲ ਮੈਂ ਆਲ ਓਵਰ ਰਕਬੇ ਦੀ ਕੀਤੀ ਆ, ਸੋ ਕਿਤੇ ਵੱਧ ਵੀ ਸਕਦਾ ਹੈ, ਕਿਸੇ ਘੱਟ ਵੀ ਸਕਦਾ ਹੈ। ਯਾਨੀ ਕਿ ਮੁੱਕਦੀ ਗੱਲ ਕਿ ਦੋਨਾਂ ਵੈਰਾਈਟੀਆਂ ਦੇ ਵਿੱਚੋਂ ਕੋਈ ਬਹੁਤੀ ਨਿੰਦਣ ਜਾਂ ਫਿਰ ਸਲਾਹੁਣ ਵਾਲੀ ਗੱਲ ਨਹੀਂ। ਸੋ ਦੋਵੇਂ ਵੈਰਾਈਟੀਆਂ ਹੀ ਪਿਛਲੇ ਸਾਲਾਂ ਦੇ ਵਿੱਚ ਚੰਗਾ ਟੌਪ ਕਰ ਰਹੀਆਂ ਨੇ ਝਾੜ ਦੇ ਵਿੱਚ ਵੀ, ਅਤੇ ਥੋੜ੍ਹਿਆਂ ਦਿਨਾਂ ਦੇ ਵਿੱਚ ਚੰਗੇ ਦਾਣੇ ਲੈ ਕੇ ਆਉਣ ਵਾਲੀਆਂ ਦੋ ਕਿਸਮਾਂ। ਸੋ ਇਹ ਹੈ ਕਿ PR 131 variety ਆ ਜੋ ਇਹ ਬਿਮਾਰੀ ਰਹਿਤ ਵੈਰਾਈਟੀ ਆ, ਅਤੇ PR 126 ਜੋ ਕਿ ਇਸ ਨੂੰ 2-3 ਆਫਤਾਂ ਆਉਂਦੀਆਂ ਨੇ। ਸੋ ਉਹ ਆਫਤਾਂ ਆਉਣ ਦਾ ਕਾਰਨ ਵੀ ਮੈਂ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕਿਆ ਹਾਂ ਕਿ ਅੰਨ੍ਹੇਵਾਹ ਯੂਰੀਆ ਜਾਂ ਫਿਰ ਅੰਨ੍ਹੇਵਾਹ ਪਾਣੀ ਦੀ ਵਰਤੋਂ ਕਰਨ ਦੇ ਨਾਲ ਸੋ ਆਪਾਂ ਨੂੰ ਇਹ ਦੋ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਸਟੈਮ ਬੋਰਰ ਜਾਂ ਫਿਰ ਫਾਲਸ ਸਮਟ। ਸੋ ਇਹਨਾਂ ਦੋਵਾਂ ਕਿਸਮਾਂ ਦਾ ਟੌਪ ਝਾੜ ਰਿਹਾ ਹੈ ਪਿਛਲੇ ਸਾਲਾਂ ਦੇ ਵਿੱਚ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ।